ਦੋਸਤੋ, ਜੇਕਰ ਕਿਸੇ ਤਾਲੇ ਦੀ ਚਾਬੀ ਖੋ ਜਾਵੇ ਤਾਂ ਫਿਰ ਡੁਪਲੀਕੇਟ ਚਾਬੀ ਬਣਵਾਉਣੀ ਪੈਂਦੀ ਹੈ ਜਾਂ ਫਿਰ ਉਹ ਤਾਲਾ ਖਰਾਬ ਕਰਨਾ ਪੈਂਦਾ ਹੈ। ਪਰੰਤੂ ਅੱਜ ਆਪਾਂ ਗੱਲ ਆਮ ਤਾਲੇ ਜਾਂ ਆਮ ਚਾਬੀ ਦੀ ਨਹੀਂ, ਸਗੋਂ ਮੋਬਾਈਲ ਦੇ ਤਾਲੇ ਦੀ ਕਰਨ ਜਾ ਰਹੇ ਹਾਂ, ਕਿਉਂਕਿ ਮੋਬਾਈਲ ਨੂੰ ਖੋਲ੍ਹਣ ਵਾਲਾ ਪਾਸਵਰਡ ਵੀ ਮੋਬਾਈਲ ਦੇ ਤਾਲੇ ਦੀ ਚਾਬੀ ਹੀ ਹੁੰਦਾ ਹੈ। ਸਤਿ ਸ੍ਰੀ ਅਕਾਲ ਜੀ, ਬਾਈ ਜੀ ਪੰਜਾਬੀ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਹੁਣ ਜੇਕਰ ਆਪਾਂ ਮੰਨ ਲਈਏ ਕਿ ਤੁਹਾਡੇ ਪਰਿਵਾਰ ਦਾ ਕੋਈ ਮੈਂਬਰ ਜਾਂ ਤੁਸੀਂ ਆਪਣੇ ਮੋਬਾਈਲ ਦਾ ਪਾਸਵਰਡ ਭੁੱਲ ਚੁੱਕੇ ਹੋ, ਤਾਂ ਫਿਰ ਉਹ ਮੋਬਾਈਲ ਵਰਤੋਂ ਦੇ ਯੋਗ ਨਹੀਂ ਰਹਿੰਦਾ ਅਤੇ ਪਾਸਵਰਡ ਭੁੱਲਣ ਤੋਂ ਬਾਅਦ ਤੁਸੀਂ ਉਸ ਦਾ ਪਾਸਵਰਡ ਖੋਲ੍ਹਣ ਦੇ ਵੱਖ-ਵੱਖ ਉਪਰਾਲੇ ਕਰਨ ਦੇ ਵਿੱਚ ਲੱਗ ਜਾਂਦੇ ਹੋ ਅਤੇ ਜੇਕਰ ਫਿਰ ਵੀ ਤੁਸੀਂ ਕਾਮਯਾਬ ਨਹੀਂ ਹੁੰਦੇ ਤਾਂ ਫਿਰ ਤੁਸੀਂ ਕਰਦੇ ਹੋ ਰੁਖ ਮੋਬਾਈਲ ਰਿਪੇਅਰ ਵਾਲੀ ਦੁਕਾਨ ਦਾ, ਤਾਂ ਕਿ ਉੱਥੇ ਜਾ ਕੇ ਪਾਸਵਰਡ ਖੁਲਵਾਇਆ ਜਾ ਸਕੇ। ਪਰੰਤੂ ਇੱਕ ਗੱਲ ਯਾਦ ਰੱਖਿਓ ਕਿ ਕੋਈ ਵੀ ਦੁਕਾਨਦਾਰ ਕਿਸੇ ਅਣਜਾਣ ਵਿਅਕਤੀ ਜਾਂ ਫਿਰ ਆਪਣੀ ਤਸੱਲੀ ਕਰੇ ਤੋਂ ਬਿਨਾਂ ਕਿਸੇ ਵੀ ਵਿਅਕਤੀ ਦੇ ਮੋਬਾਈਲ ਦਾ ਪਾਸਵਰਡ ਨਹੀਂ ਖੋਲ੍ਹਦਾ। ਪਰੰਤੂ ਅਜਿਹੀ ਜੇਕਰ ਨੌਬਤ ਆ ਹੀ ਜਾਵੇ ਤਾਂ ਫਿਰ ਤੁਸੀਂ ਉਸ ਮੋਬਾਈਲ ਦਾ ਪਾਸਵਰਡ ਖੁਦ ਵੀ ਖੋਲ੍ਹ ਸਕਦੇ ਹੋ ਅਤੇ ਪਾਸਵਰਡ ਖੋਲ੍ਹਣ ਦਾ ਇਹੀ ਤਰੀਕਾ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਜਾ ਰਿਹਾ ਹਾਂ। ਤਾਂ ਫਿਰ ਕਿਸੇ ਵੀ ਮੋਬਾਈਲ ਦਾ ਪਾਸਵਰਡ ਖੋਲ੍ਹਣ ਦਾ ਤਰੀਕਾ ਸਿੱਖਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ, ਤਾਂ ਕਿ ਹੋਰ ਲੋਕਾਂ ਤੱਕ ਵੀ ਇਹ ਜਾਣਕਾਰੀ ਪਹੁੰਚ ਸਕੇ ਅਤੇ ਲੋੜ ਪੈਣ ਦੇ ਉੱਪਰ ਉਹ ਵੀ ਇਹ ਤਰੀਕਾ ਵਰਤ ਸਕਣ। ਅਤੇ ਅੱਗੇ ਵਧਣ ਤੋਂ ਪਹਿਲਾਂ ਇਸ ਵੀਡੀਓ ਦਾ ਲਿੰਕ ਸੇਵ ਕਰਕੇ ਵੀ ਜ਼ਰੂਰ ਰੱਖ ਲਿਓ, ਤਾਂ ਕਿ ਭਵਿੱਖ ਵਿੱਚ ਤੁਹਾਡੇ ਵੀ ਇਹ ਤਰੀਕਾ ਕੰਮ ਆ ਸਕੇ। ਅਤੇ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਹੁਣ ਜੇਕਰ ਤੁਹਾਡੇ ਕਿਸੇ ਮੋਬਾਈਲ ਦਾ ਪਾਸਵਰਡ ਤੁਸੀਂ ਭੁੱਲ ਚੁੱਕੇ ਹੋ ਤਾਂ ਤੁਸੀਂ ਕਿਸੇ ਦੂਸਰੇ ਮੋਬਾਈਲ ਦੇ Google Chrome ਦੇ ਵਿੱਚ ਜਾ ਕੇ ਫਾਈਂਡ ਮਾਈ ਡਿਵਾਈਸ ਸਰਚ ਕਰਨਾ ਹੈ। ਤਾਂ ਇਸ ਫਾਈਂਡ ਮਾਈ ਡਿਵਾਈਸ ਵੈਬਸਾਈਟ ਨੂੰ ਖੋਲ੍ਹ ਕੇ ਇੱਥੇ ਸਾਈਨ ਇਨ ਕਰ ਲੈਣਾ ਹੈ, ਲੌਗਇਨ ਕਰ ਲੈਣਾ ਆਪਣੇ ਉਸ ਅਕਾਊਂਟ ਦੇ ਨਾਲ ਜਿਹੜਾ ਅਕਾਊਂਟ ਤੁਹਾਡੇ ਉਸ ਮੋਬਾਈਲ ਦੇ ਵਿੱਚ ਚੱਲਦਾ ਸੀ, ਜਿਹੜੇ ਮੋਬਾਈਲ ਦਾ ਪਾਸਵਰਡ ਤੁਸੀਂ ਭੁੱਲ ਚੁੱਕੇ ਹੋ। ਜਾਂ ਫਿਰ ਜੇਕਰ ਤੁਹਾਡੇ ਮੋਬਾਈਲ ਦੇ ਵਿੱਚ ਫਾਈਂਡ ਮਾਈ ਡਿਵਾਈਸ ਐਪਲੀਕੇਸ਼ਨ ਮੌਜੂਦ ਹੈ ਤਾਂ ਫਿਰ ਤੁਸੀਂ ਉਸ ਫਾਈਂਡ ਮਾਈ ਡਿਵਾਈਸ ਐਪਲੀਕੇਸ਼ਨ ਨੂੰ ਖੋਲ੍ਹ ਲੈਣਾ ਹੈ। ਹੁਣ ਇਸ ਐਪਲੀਕੇਸ਼ਨ ਦੇ ਵਿੱਚ ਜਦੋਂ ਤੁਸੀਂ ਉਸੇ ਆਪਣੇ ਅਕਾਊਂਟ ਦੇ ਨਾਲ ਲੌਗਇਨ ਕਰ ਲਓਗੇ ਤਾਂ ਫਿਰ ਤੁਹਾਡੇ ਮੋਬਾਈਲ ਇੱਥੇ ਸ਼ੋਅ ਹੋ ਜਾਣਗੇ। ਜਿਵੇਂ ਇਸ ਡਿਵਾਈਸ ਦੇ ਵਿੱਚ ਇਸ ਵਕਤ ਦੋ ਮੋਬਾਈਲ ਸ਼ੋਅ ਹੋ ਰਹੇ ਨੇ। ਤਾਂ ਹੁਣ ਮੰਨ ਲਓ ਤੁਸੀਂ ਜਿਹੜਾ ਹੇਠਾਂ Realme ਬਾਰਾਂ ਮੋਬਾਈਲ ਸ਼ੋਅ ਹੋ ਰਿਹਾ, ਇਸ ਦਾ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ ਅਤੇ ਇਸ ਦਾ ਪਾਸਵਰਡ ਤੁਸੀਂ ਖੋਲ੍ਹਣਾ ਹੈ, ਤਾਂ ਫਿਰ ਇਸ ਦੇ ਉੱਪਰ ਤੁਸੀਂ ਕਲਿੱਕ ਕਰ ਲੈਣਾ ਹੈ। ਹੁਣ ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖੋ ਇੱਥੇ ਜਿੱਥੇ ਤੁਹਾਡਾ ਮੋਬਾਈਲ ਦੀ ਫੋਟੋ ਆਏਗੀ, ਨਾਲ ਤੁਹਾਡੇ ਮੋਬਾਈਲ ਦਾ ਨਾਮ ਆਏਗਾ, ਉਸ ਦੇ ਨਾਲ ਹੀ ਇੱਕ ਸੈਟਿੰਗ ਵਾਲੀ ਆਪਸ਼ਨ ਵੀ ਇੱਥੇ ਨਜ਼ਰ ਆਵੇਗੀ। ਆਪਾਂ ਇਸ ਸੈਟਿੰਗ ਵਾਲੀ ਆਪਸ਼ਨ ਦੇ ਉੱਪਰ ਚਲੇ ਜਾਵਾਂਗੇ ਤਾਂ ਫਿਰ ਇੱਥੇ ਇੱਕ ਵਾਰੀ ਡਿਵਾਈਸ ਦੀ ਡਿਟੇਲ ਤੁਹਾਡੇ ਸਾਹਮਣੇ ਆ ਜਾਵੇਗੀ ਕਿ ਇਹ ਕਦੋਂ ਐਕਟੀਵੇਟ ਹੋਇਆ ਸੀ, ਇਸ ਦਾ I M E I number ਕੀ ਹੈ, ਇਸ ਦਾ ਮੋਬਾਈਲ ਦਾ ਮਾਡਲ ਨੰਬਰ ਕੀ ਹੈ। ਤਾਂ ਹੁਣ ਇਸ ਵਿੰਡੋ ਦੇ ਵਿੱਚ ਸਭ ਤੋਂ ਹੇਠਾਂ ਤੁਸੀਂ ਦੇਖੋਗੇ ਕਿ ਫੈਕਟਰੀ ਰੀਸੈਟ ਵਾਲੀ ਇੱਕ ਆਪਸ਼ਨ ਤੁਹਾਨੂੰ ਨਜ਼ਰ ਆ ਰਹੀ ਹੈ। ਤਾਂ ਹੁਣ ਜਦੋਂ ਤੁਸੀਂ ਫੈਕਟਰੀ ਰੀਸੈਟ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਦੋਗੇ ਤਾਂ ਫਿਰ ਤੁਹਾਡਾ ਇਹ ਵਾਲਾ ਮੋਬਾਈਲ ਜਿਸ ਦਾ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ, ਉਹ ਫੈਕਟਰੀ ਰੀਸੈਟ ਦੇ ਉੱਪਰ ਪਹੁੰਚ ਜਾਵੇਗਾ। ਮਤਲਬ ਕਿ ਜਿਸ ਤਰ੍ਹਾਂ ਕੋਈ ਮੋਬਾਈਲ ਨਵਾਂ ਹੁੰਦਾ ਹੈ, ਉਸੇ ਤਰ੍ਹਾਂ ਦਾ ਉਹ ਮੋਬਾਈਲ ਬਣ ਜਾਵੇਗਾ। ਪਰੰਤੂ ਇੱਕ ਗੱਲ ਯਾਦ ਰੱਖਿਓ ਕਿ ਹੁਣ ਪਾਸਵਰਡ ਤਾਂ ਉਸ ਮੋਬਾਈਲ ਦਾ ਖੁੱਲ੍ਹ ਚੁੱਕਾ ਹੈ, ਲੇਕਿਨ ਉਸ ਮੋਬਾਈਲ ਦੇ ਵਿਚਲਾ ਸਾਰਾ ਡਾਟਾ ਉੜ ਚੁੱਕਾ ਹੋਵੇਗਾ। ਸੋ ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਕਿਸੇ ਵੀ ਡਿਵਾਈਸ ਜਿਸ ਦਾ ਤੁਸੀਂ ਪਾਸਵਰਡ ਭੁੱਲ ਚੁੱਕੇ ਹੋ, ਉਸ ਦਾ ਲੌਕ ਜਾਂ ਤਾਲਾ ਖੋਲ ਸਕਦੇ ਹੋ। ਸੋ ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵੀਡੀਓ ਅਤੇ ਇਹ ਤਰੀਕਾ ਪਸੰਦ ਆਇਆ ਹੋਵੇਗਾ ਅਤੇ ਤੁਸੀਂ ਹੁਣ ਤੱਕ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰ ਚੁੱਕੇ ਹੋਵੋਗੇ। ਅਤੇ ਜੇਕਰ ਤੁਸੀਂ ਬਾਈ ਜੀ ਪੰਜਾਬੀ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਬਾਈ ਜੀ ਪੰਜਾਬੀ ਚੈਨਲ ਨੂੰ ਫੇਸਬੁੱਕ ਦੇ ਉੱਪਰ ਫੋਲੋ ਅਤੇ YouTube ਦੇ ਉੱਪਰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ ਕਿਸੇ ਹੋਰ ਜਾਣਕਾਰੀ ਦੇ ਨਾਲ। ਸਤਿ ਸ੍ਰੀ ਅਕਾਲ ਜੀ।